ਕੋਕਾ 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 ਵੇ ਵੈਰੀਆਂ ਦਾ ਖੂਹ ਵਗਦਾ, ਸਾਨੂੰ ਤੇਰੀ ਵੇ ਜਾਨ ਦਾ ਧੋਖਾ ਵੇ ਵੈਰੀਆਂ ਦਾ ਖੂਹ ਵਗਦਾ, ਸਾਨੂੰ ਤੇਰੀ ਵੇ ਜਾਨ ਦਾ ਧੋਖਾ ਵੇ ਵੈਰੀਆਂ ਦਾ ਖੂਹ ਵਗਦਾ, ਸਾਨੂੰ ਤੇਰੀ ਵੇ ਜਾਨ ਦਾ ਧੋਖਾ। ਕੋਕੇ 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 ਨੀ ਬਾਪੂ ਪਾਲੇ ਪੰਜ ਪੁੱਤ ਨੀ, ਬੂਰੀ ਮੱਝ ਦੇ ਚੁੰਘਾ ਕੇ ਡੋਕੇ ਨੀ। ਬਾਪੂ ਪਾਲੇ ਪੰਜ ਪੁੱਤ ਨੀ, ਬੂਰੀ ਮੱਝ ਦੇ ਚੁੰਘਾ ਕੇ ਡੋਕੇ। ਕੋਕਾ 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 ਨੀ ਕਿਹੜਾ ਮੇਰੀ ਬਾਂਹ ਫੜ ਲੂ, ਪੱਠੇ ਚਰੀ ਦੇ ਗੇੜ ਦਾ ਟੋਕਾ ਨੀ। ਕਿਹੜਾ ਮੇਰੀ ਬਾਂਹ ਫੜ ਲੂ, ਪੱਠੇ ਚਰੀ ਦੇ ਗੇੜ ਦਾ ਟੋਕਾ।
ਉਹਨੂੰ ਇਹ ਮਾਣ ਸੀ ਵੀ ਮੈਂ ਐਡਾ ਜਵਾਨ ਆ, ਮੈਂ ਚਰੀ ਦੇ ਪੱਠੇ ਟੋਕੇ ਤੇ ਹੱਥ ਨਾਲ ਕੁਤਰਦਾ।